ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਦੇ ਰਾਸ਼ਟਰਪਤੀ ਨੇ ਕਿਉਂ ਕਿਹਾ ਕਿ ਸਿੱਖਾਂ ਦਾ ਵੱਖਰਾ ਦੇਸ਼ ਹੋਣਾ ਚਾਹੀਦਾ ਹੈ? ਅਮਰੀਕਾ ਦੇ ਰਾਸ਼ਟਰਪਤੀ ਨੇ ਸਿੱਖਾਂ ਦੇ ਪੱਖ ਦੇ ਵਿੱਚ ਬੋਲਦੇ ਹੋਏ ਕਿਹਾ ਕਿ ਭਾਰਤ ਸਰਕਾਰ ਹੈ ਜਿਹੜੀ ਸਿੱਖਾਂ ਦੇ ਨਾਲ ਬਰਬਰਤਾ ਕਰ ਰਹੀ ਹੈ, ਸਿੱਖਾਂ ਦੇ ਨਾਲ ਧੱਕਾ ਕਰ ਰਹੀ ਹੈ, ਘੱਟ ਗਿਣਤੀਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ। ਆਪਣੇ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਇਸ ਤਰ੍ਹਾਂ ਦਾ ਬਿਆਨ ਦੇ ਕੇ ਪੂਰਾ ਆਪਣੇ ਆਪ ਨੂੰ ਸਿੱਖਾਂ ਦੇ ਪੱਖ ਦੇ ਵਿੱਚ ਕਿਉਂ ਖੜਾ ਕੀਤਾ ਗਿਆ? ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਇਸ ਤਰ੍ਹਾਂ ਦਾ ਬਿਆਨ ਦੇਣਾ ਬਹੁਤ ਮਾਇਨੇ ਰੱਖਦਾ ਗਾ, ਇਹ ਕੋਈ ਆਮ ਗੱਲ ਨਹੀਂ ਹੈਗੀ। ਅਮਰੀਕਾ ਇੱਕ ਆਪਾਂ ਨੂੰ ਪਤਾ ਵੱਡੀ ਸ਼ਕਤੀ ਹੈ ਤੇ ਮਹਾਸ਼ਕਤੀ ਹੈ। ਮਹਾਸ਼ਕਤੀ ਦਾ ਸਿੱਖਾਂ ਦੇ ਪੱਖ ਦੇ ਵਿੱਚ ਖੜ ਜਾਣਾ ਬਹੁਤ ਵੱਡੀ ਮਹੱਤਤਾ ਰੱਖਦਾ ਗਾ। ਅਮਰੀਕਾ ਦੇ ਰਾਸ਼ਟਰਪਤੀ ਦਾ ਇਸ ਤਰ੍ਹਾਂ ਮਨ ਬਦਲ ਕੇ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਸਿੱਖਾਂ ਦੇ ਪੱਖ ਵਿੱਚ ਇਹ ਖੜਨਾ, ਕਿਉਂਕਿ ਕੋਈ ਨਾ ਕੋਈ ਇੱਕ ਘਟਨਾ ਵਾਪਰੀ ਜਿਹੜੀ ਜਿਸ ਕਾਰਨ ਕਰਕੇ ਇਹ ਇਸ ਤਰ੍ਹਾਂ ਉਹ ਖੜੇ ਨੇਗੇ ਪੱਖ ਦੇ ਵਿੱਚ। ਤੇ ਕਿਹੜੀ ਉਹ ਘਟਨਾ ਸੀਗੀ ਜਿਸ ਘਟਨਾ ਕਰਕੇ ਅਮਰੀਕਾ ਦੇ ਰਾਸ਼ਟਰਪਤੀ ਨੂੰ ਇੰਨਾ ਵੱਡਾ ਆਰਟੀਕਲ ਲਿਖਣਾ ਪਿਆ? ਇਹ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਲਿਖਿਆ ਗਿਆ ਆਰਟੀਕਲ ਹੈ ਜਿਹੜਾ ਮੈਂ ਤੁਹਾਨੂੰ ਬੋਲ ਕੇ ਦੱਸ ਰਿਹਾ ਹਾਗਾ। ਇਹ ਮੇਰੇ ਵੱਲੋਂ ਕਹੀਆਂ ਹੋਈਆਂ ਕੋਈ ਵੀ ਮਨਘੜਤ ਗੱਲਾਂ ਨਹੀਂ, ਇਹ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਲਿਖੇ ਹੋਏ ਆਰਟੀਕਲ ਦੀ ਮੈਂ ਗੱਲ ਕਰ ਰਿਹਾ ਦੋਸਤੋ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਗੱਲ ਕਰਾਂਗੇ ਕਿ ਕਦੋਂ ਮਤਲਬ ਦੀ ਗੱਲ ਹੈ ਇਹ, ਜਦੋਂ ਅਮਰੀਕਾ ਦਾ ਰਾਸ਼ਟਰਪਤੀ ਸਿੱਖਾਂ ਦੇ ਪੱਖ ਦੇ ਵਿੱਚ ਐਡਾ ਵੱਡਾ ਆਰਟੀਕਲ ਲਿਖ ਦਿੰਦਾਗਾ ਕਿ ਸਿੱਖਾਂ ਦਾ ਇੱਕ ਵੱਖਰਾ ਦੇਸ਼ ਹੋਣਾ ਚਾਹੀਦਾ, ਤੇ ਉਹਨੂੰ ਇਹ ਗੱਲ ਲਿਖਣੀ ਆਰਟੀਕਲ ਦੇ ਵਿੱਚ ਕਿਉਂ ਲਿਖਣੀ ਪਈ? ਉਹਨੇ ਭਾਰਤ ਦੀ ਸਰਕਾਰ ਦੇ ਖਿਲਾਫ ਇੱਕ ਤਰ੍ਹਾਂ ਦਾ ਸਟੈਂਡ ਲੈ ਕੇ ਕਿਉਂ ਇਹ ਗੱਲਾਂ ਕਹੀਆਂ ਨੇਗੀਆਂ? ਆਓ ਤੁਹਾਨੂੰ ਮੈਂ ਸਾਰੀ ਜਾਣਕਾਰੀ ਦਿੰਦਾ ਦੋਸਤੋ। ਇਹ ਜਿਹੜੀ ਗੱਲਬਾਤ ਹੈਗੀ ਆ, ਇਹ ਗੱਲਬਾਤ ਹੈਗੀ ਆ ਉੱਨੀ ਸੌ ਤਰਾਨਵੇਂ ਦੀ। ਬਿਲ ਕਲਿੰਟਨ ਵੱਲੋਂ ਇਹ ਜਿਹੜਾ ਆਰਟੀਕਲ ਲਿਖਿਆ ਗਿਆ ਗਾ। ਲੇਕਿਨ ਉੱਨੀ ਸੌ ਤਰਾਨਵੇਂ ਦੇ ਵਿੱਚ ਕੀ ਘਟਨਾ ਵਾਪਰੀ ਸੀਗੀ? ਉੱਨੀ ਸੌ ਤਰਾਨਵੇਂ ਦੇ ਵਿੱਚ ਇੱਕ ਉਹ ਭਾਰਤ ਤੇ ਪਾਕਿਸਤਾਨ ਬਾਰੇ ਇੱਕ ਬਿਆਨ ਦੇ ਦਿੰਦੇ ਨੇ ਕਿ ਭਾਰਤ ਤੇ ਪਾਕਿਸਤਾਨ ਸ਼ਾਂਤੀ ਦੇ ਨਾਲ ਰਲ ਕੇ ਆਪਣਾ ਜਿਹੜਾ ਕਸ਼ਮੀਰ ਦਾ ਮੁੱਦਾ ਹੱਲ ਕਰ ਲੈਣ। ਇਹ ਗੱਲ ਭਾਰਤ ਨੂੰ ਪਸੰਦ ਨਹੀਂ ਸੀਗੀ। ਉਸ ਤੋਂ ਬਾਅਦ ਉਹਨਾਂ ਦਾ ਇੱਕ ਹੋਰ ਬਿਆਨ ਆ ਜਾਂਦਾ ਕਿ ਜਿਹੜੇ ਸਿੱਖ ਨੇਗੇ ਉਹ ਉਗਰਵਾਦੀ ਨੇ, ਅੱਤਵਾਦੀ ਨੇ। ਇਸ ਗੱਲ ਤੋਂ ਉੱਪਰ ਸਿੱਖ ਨੇ ਜਿਹੜੇ ਭੜਕ ਜਾਂਦੇ ਨੇ, ਢਾਈ ਸੌ ਬੱਸਾਂ ਦਾ ਇੱਕ ਕਾਫਲਾ ਲੈ ਕੇ ਉਹ ਉਹਨਾਂ ਦੀ ਅਮਰੀਕਾ ਦੀ ਅੰਬੈਸੀ ਨੂੰ ਘੇਰਨ ਚਲੇ ਜਾਂਦੇ ਨੇ ਦਿੱਲੀ ਦੇ ਵਿੱਚ। ਤਾਂ ਭਾਰਤ ਦੀ ਅਟਲ ਬਿਹਾਰੀ ਸਰਕਾਰ ਵੱਲੋਂ ਸਿੱਖਾਂ ਦੇ ਉੱਪਰ ਲਾਠੀ ਚਾਰਜ ਕਰਕੇ ਮਤਲਬ ਬਹੁਤ ਇੱਕ ਤਰ੍ਹਾਂ ਦਾ ਧੱਕਾ ਕੀਤਾ ਜਾਂਦਾ। ਉਸ ਤੋਂ ਬਾਅਦ ਦੋਸਤੋ ਕੀ ਹੁੰਦਾ, ਦੋ ਹਜ਼ਾਰ ਦੇ ਵਿੱਚ ਜਿਹੜਾ ਬਿਲ ਕਲਿੰਟਨ ਹੈ ਉਹ ਭਾਰਤ ਆਉਂਦਾ ਹੈਗਾ ਤੇ ਪੰਜ ਦਿਨਾਂ ਦੇ ਦੌਰੇ ਦੇ ਉੱਪਰ ਜਦੋਂ ਬਿਲ ਕਲਿੰਟਨ ਇੱਥੇ ਆਉਂਦਾ ਹੈਗਾ ਤਾਂ ਉਹਦੇ ਇੱਥੇ ਆਉਣ ਦੇ ਉੱਪਰ ਕਸ਼ਮੀਰ ਦੇ ਵਿੱਚ ਚਾਲੀ ਸਿੱਖਾਂ ਦਾ ਬਹੁਤ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ। ਦੋਸਤੋ, ਇਹ ਇੰਨੀ ਵੱਡੀ ਘਟਨਾ ਸੀਗੀ ਜਿਹਨੇ ਬਿਲ ਕਲਿੰਟਨ ਨੂੰ ਹਿਲਾ ਕੇ ਰੱਖ ਦਿੱਤਾ ਤੇ ਬਿਲ ਕਲਿੰਟਨ ਨੇ ਅਟਲ ਬਿਹਾਰੀ ਵਾਜਪਾਈ ਨੂੰ ਕਿਹਾ ਕਿ ਇਹ ਬਿਲਕੁਲ ਗਲਤ ਹੋਇਆਗਾ, ਇਸ ਤਰ੍ਹਾਂ ਸਿੱਖਾਂ ਦੇ ਨਾਲ ਕੀਤਾ ਗਿਆ, ਇਹ ਏਡਾ ਵੱਡਾ ਕਤਲੇਆਮ ਆ ਜਿਹੜਾ ਇਹ ਮੇਰੇ ਆਉਣ ਕਰਕੇ ਹੋਇਆਗਾ। ਤਾਂ ਦੋਸਤੋ, ਭਾਰਤ ਨੇ ਕਿਹਾ ਨਹੀਂ, ਇਹ ਤਾਂ ਜੀ ਪਾਕਿਸਤਾਨ ਦੀ ਚਾਲ ਹੈ, ਪਾਕਿਸਤਾਨ ਨੇ ਕਤਲ ਕੀਤਾਗਾ। ਪਾਕਿਸਤਾਨ ਨੇ ਭਾਰਤ ਦੇ ਉੱਪਰ ਇਲਜ਼ਾਮ ਲਾਤੇ ਤੇ ਇਲਜ਼ਾਮੋ ਇਲਜ਼ਾਮੀ ਖੇਡਣ ਲੱਗ ਗਏ। ਤਾਂ ਇੱਥੋਂ ਜਾਣ ਦੇ ਉੱਪਰ ਜਦੋਂ ਉਹ ਜਾਂਦਾ ਹੈ, ਇੱਥੇ ਵੀ ਉਹਨੇ ਪੂਰੀ ਜਾਣਕਾਰੀ ਲਈ ਸਿੱਖਾਂ ਬਾਰੇ, ਤੇ ਕਿਉਂਕਿ ਪਹਿਲਾਂ ਉਹ ਸਿੱਖਾਂ ਬਾਰੇ ਜ਼ਿਆਦਾ ਨਹੀਂ ਜਾਣਦਾ ਸੀਗਾ। ਸੋ ਦੋਸਤੋ, ਹੁਣ ਤਾਂ ਤੁਹਾਨੂੰ ਪਤਾ ਹੈਗਾ ਕਿ ਜਿਹੜਾ ਪਾਸੇ ਪਲਟ ਚੁੱਕੇ ਨੇਗੇ। ਤਾਂ ਬਿਲ ਕਲਿੰਟਨ ਜਾ ਕੇ ਜਦੋਂ ਸਿੱਖਾਂ ਦੇ ਪੂਰੇ ਇਤਿਹਾਸ ਬਾਰੇ, ਉੱਨੀ ਸੌ ਚੁਰਾਸੀ ਬਾਰੇ, ਉੱਨੀ ਸੌ ਨੱਬੇ ਤੋਂ ਪਚਾਨਵੇਂ ਤੱਕ ਸਿੱਖਾਂ ਨਾਲ ਕੀ ਕੁਝ ਹੋਇਆ, ਕਿਵੇਂ ਕਿਵੇਂ ਸਿੱਖਾਂ ਦਾ ਸ਼ਿਕਾਰ ਖੇਡਿਆ ਗਿਆ, ਕਿਵੇਂ ਸਿੱਖਾਂ ਦੇ ਕਤਲੇਆਮ ਕੀਤੇ ਗਏ, ਉਹ ਸਾਰੀਆਂ ਚੀਜ਼ਾਂ ਜਦੋਂ ਉਹਦੇ ਸਾਹਮਣੇ ਆਉਂਦੀਆਂ ਨੇਗੀਆਂ, ਉਹਨੂੰ ਪਤਾ ਲੱਗਦਾਗਾ ਕਿ ਇੰਨਾ ਵੱਡਾ ਸਿੱਖ ਕੌਮ ਨਾਲ ਧੱਕਾ ਹੋ ਰਿਹਾ ਤੇ ਸਿੱਖ ਕੌਮ ਹੈ ਕੀ ਆ, ਤੇ ਉੱਨੀ ਸੌ ਸੰਤਾਲੀ ਦੇ ਵਿੱਚ ਸਿੱਖਾਂ ਨੂੰ ਦੇਸ਼ ਕਿਉਂ ਨਹੀਂ ਸੀ ਦਿੱਤਾ ਗਿਆ। ਸਾਰੀਆਂ ਗੱਲਾਂ ਦੋਸਤੋ ਜਦੋਂ ਉਹਨੂੰ ਪਤਾ ਲੱਗਦੀਆਂ ਨੇ ਤਾਂ ਉਹ ਆਪਣੇ ਵੱਲੋਂ ਇੱਕ ਆਰਟੀਕਲ ਲਿਖਦਾ ਹੈਗਾ, ਜਿਹੜਾ ਕਿ ਆਰਟੀਕਲ ਦੇ ਵਿੱਚ ਉਹ ਕਲੀਅਰ ਹੀ ਲਿਖਦਾ ਹੈਗਾ ਕਿ ਸਿੱਖਾਂ ਦਾ ਇੱਕ ਵੱਖਰਾ ਦੇਸ਼ ਹੋਣਾ ਚਾਹੀਦਾ ਹੈ। ਔਰ ਦੋਸਤੋ, ਇਹ ਮੈਂ ਜਿਹੜੀ ਤੁਹਾਨੂੰ ਕਹਿ ਰਿਹਾ, ਮੈਂ ਕੋਈ ਆਪਣੇ ਕੋਲੋਂ ਗੱਲ ਨਹੀਂ ਕਹਿ ਰਿਹਾ, ਤੁਸੀਂ ਇਹ ਆਰਟੀਕਲ ਹੈ ਜਿਹੜਾ ਗੂਗਲ ਦੇ ਉੱਪਰ ਜਾ ਕੇ ਸਰਚ ਕਰਕੇ ਦੇਖ ਸਕਦੇ ਹੋ, ਪੜ੍ਹ ਸਕਦੇ ਹੋ। ਮੈਂ ਕੋਸ਼ਿਸ਼ ਕਰੂੰਗਾ ਕਿ ਥੱਲੇ ਤੁਹਾਨੂੰ ਥੋੜਾ ਮੈਂ ਚਲਾਵਾਂ, ਤੁਸੀਂ ਰੋਕ ਕੇ ਵੀਡੀਓ ਨੂੰ ਉਹਨੂੰ ਪੜ੍ਹ ਵੀ ਸਕਦੇ ਹੋ। ਲੇਕਿਨ ਇਹ ਜਿਹੜਾ ਆਰਟੀਕਲ ਲਿਖ ਕੇ ਇੱਕ ਤਰ੍ਹਾਂ ਦਾ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਵੱਲੋਂ ਸਿੱਖਾਂ ਦੇ ਪੱਖ ਵਿੱਚ ਖੜ ਜਾਣਾ ਵੀ ਬਹੁਤ ਵੱਡੀ ਮਤਲਬ ਗੱਲਬਾਤ ਹੈਗੀ ਦੋਸਤੋ, ਛੋਟੀ ਗੱਲ ਨਹੀਂ ਹੈਗੀ। ਇਹ ਮੈਂ ਤੁਹਾਨੂੰ ਕਿਉਂ ਗੱਲ ਸੁਣਾ ਰਿਹਾਗਾ? ਮੈਂ ਤੁਹਾਨੂੰ ਦੋਸਤੋ ਇਸ ਕਰਕੇ ਸੁਣਾ ਰਿਹਾ ਕਿਉਂਕਿ ਜਿਹੜੇ ਸਾਡਾ ਅੱਜ ਨੌਜਵਾਨ ਨੇਗੇ, ਉਹਨਾਂ ਨੂੰ ਸਾਡੇ ਮਤਲਬ ਪਿਛਲੇ ਇਤਿਹਾਸ ਬਾਰੇ ਤਾਂ ਕੀ ਜਾਣਕਾਰੀ ਹੋਣੀ ਆ, ਇਹਨਾਂ ਗੱਲਾਂ ਦਾ ਵੀ ਪਤਾ ਨਹੀਂ ਹੈਗਾ ਜਿਹੜੀਆਂ ਤੀਹ ਚਾਲੀ ਸਾਲ ਪਹਿਲਾਂ ਵਾਪਰੀਆਂ ਨੇ। ਇਹ ਗੱਲਾਂ ਸਾਡੀਆਂ ਨੌਜਵਾਨਾਂ ਤੱਕ ਜ਼ਰੂਰ ਜਾਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾਗਾ, ਕਿਉਂਕਿ ਕਈ ਲੋਕ ਤਾਂ ਜਦੋਂ ਅਸੀਂ ਇਹ ਗੱਲਾਂ ਦੱਸਦੇ ਹਾਂ ਉਹ ਕਹਿੰਦੇ ਨੇ ਕਿਉਂ ਦੱਸਦੇ ਹੋ ਜੀ ਤੁਸੀਂ, ਕਿਉਂ ਨਾ ਦੱਸੀਏ ਜੀ, ਕਿਉਂ ਨਾ ਦੱਸਿਆ ਜਾਵੇ? ਤੁਸੀਂ ਮੈਨੂੰ ਇਹ ਗੱਲ ਦਾ ਵਰਣਨ ਕਰੋ ਕਿ ਸਾਡੇ ਕੌਮ ਨਾਲ ਇੰਨਾ ਧੱਕਾ ਹੋਇਆ, ਚਾਲੀ ਚਾਲੀ ਬੰਦੇ ਮਾਰਦੇ ਨੇ ਬਿਨਾਂ ਵਜ੍ਹਾ ਤੋਂ ਤੇ ਹਜ਼ਾਰਾਂ ਨੌਜਵਾਨ ਪਹਿਲਾਂ ਮਾਰਦੇ ਨੇ। ਇਹਨਾਂ ਇਹ ਗੱਲਾਂ ਸਾਡੇ ਨੌਜਵਾਨਾਂ ਨੂੰ ਪਤਾ ਹੋਣਾ ਅਤੀ ਜ਼ਰੂਰੀ ਆ ਦੋਸਤੋ ਕਿ ਸਾਡੇ ਹੀ ਦੇਸ਼ ਦੇ ਵਿੱਚ ਸਾਡੇ ਨਾਲ ਕੀ ਕੁਝ ਹੋ ਰਿਹਾ ਹੈਗਾ, ਤਾਂ ਕਿ ਥੋੜਾ ਨੌਜਵਾਨ ਵੀ ਜਾਗਰੂਕ ਹੋਣ ਤੇ ਸਰਕਾਰਾਂ ਵੀ ਮਤਲਬ ਆਪਣਾ ਐਟੀਟਿਊਡ ਆ ਜਿਹੜਾ ਉਹ ਚੇਂਜ ਕਰਨ, ਬਦਲਣ। ਸੋ ਦੋਸਤੋ, ਮੈਂ ਤੁਹਾਡੇ ਨਾਲ ਜਿਹੜਾ ਆਪਣਾ ਸਵਾਲ ਹੁੰਦਾ ਹੈਗਾ ਕਿ ਆਪਾਂ ਆਪਣੇ ਅੱਜ ਧੰਨਵਾਦ ਕਰਨਾ ਜਿਹੜਾ ਉਹ ਧੰਨਵਾਦ ਦਾ ਆਪਣਾ ਜੀ ਇੱਕ ਸਕਿੰਟ ਲਈ ਥੋੜਾ ਰੁਕ ਕੇ ਤੁਹਾਨੂੰ ਰੁਕਣਾ ਪੈਂਦਾ। ਮੈਂ ਦੋਸਤੋ ਮਾੜਾ ਪਲੀਜ਼ ਉਹ ਕਰ ਲਿਓ। ਸਿੰਘ ਤਰਸੇਮ, ਇਹ ਤਾਂ ਸ਼ਾਇਦ ਮੈਂ ਪਹਿਲਾਂ ਵੀ ਕੀਤਾ ਹੋਇਆ। ਦੋਸਤੋ, ਕੁਲਵੀਰ ਨਿੱਕੂ, L S L S Khalsa Khalsa, ਇਹ ਇਸ ਨਾਂ ਤੇ ਇਹਨਾਂ ਦਾ ਹੋਆ। ਜਸਵਿੰਦਰ ਬੱਲ, ਮਨਜੀਤ ਭੋਗਲ, ਨਿਰਮਲ ਸਿੰਘ, ਕੁਲਦੀਪ ਸਿੰਘ, ਕੁਲਦੀਪ ਸਿੰਘ ਤੇ ਪ੍ਰਵਿੰਦਰ ਸਿੰਘ। ਪ੍ਰਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਸਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ ਤੇ ਕਮੈਂਟ ਕਰਦੇ ਹੋ। ਜਰੂਰ ਕਮੈਂਟ ਕਰਕੇ ਦੋਸਤੋ ਇਸ ਵੀਡੀਓ ਬਾਰੇ ਵੀ ਤੁਸੀਂ ਆਪਣੀ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈਗੀ ਕਿ ਕੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ ਤੇ ਜਿਹੜੀ ਇਹ ਜਾਣਕਾਰੀ ਦਿੱਤੀ ਹੈ, ਕੀ ਤੁਹਾਨੂੰ ਇਹ ਜਾਣਕਾਰੀ ਦਾ ਪਹਿਲਾਂ ਪਤਾ ਸੀਗਾ? ਜੇ ਨਹੀਂ ਪਤਾ ਸੀਗਾ ਤਾਂ ਕੀ ਮੈਂ ਇਹ ਜਾਣਕਾਰੀ ਦੇ ਕੇ ਕੋਈ ਗਲਤ ਤਾਂ ਨਹੀਂ ਕੀਤਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।